ਲੈ ਵੀ ਸੱਜਣੋ, ਆਪਣੀ ਗਾਂ ਹੋ ਗਈ ਸੀ ਅਸਲ ਦੇ ਵਿੱਚ ਢਿੱਲੀ, ਬਿਮਾਰ ਹੋ ਗਈ ਸੀ ਇਹ, ਤੇ ਗਿਆ ਸੀ ਕੰਮ ਜਾਣ ਦਾ ਯਾਰ, ਹੱਥੋਂ ਖਤਮ ਹੋ ਗਿਆ ਸੀ ਕੰਮ, ਤਾਂ ਪੈ ਗਿਆ ਕਿਉਂਕਿ ਤੁਹਾਨੂੰ ਪਤਾ ਹੀ ਆ ਥੋੜਾ ਜਿਹਾ ਆਪਣਾ ਏਰੀਆ। ਫਿਰ ਆਹ ਬਾਈ ਨੇ ਤਰਪਾਲ ਪਾਈ ਆਹ ਇਧਰਲੇ ਪਾਸੇ, ਫਿਰ ਆਹ ਗੱਭਰੂ ਨੂੰ ਯਾਦ ਕੀਤਾ। ਇਹ 2 ਸਾਲ ਪਹਿਲਾਂ ਆਪਣੇ CCTV ਕੈਮਰੇ ਲਾ ਕੇ ਗਿਆ ਸੀ ਤੇ ਮੈਨੂੰ ਪਿਛਲੇ ਸਾਲ ਦਾ ਪਤਾ ਸੀ ਵੀ ਇਹ ਫੌਗਰ ਲਾਉਂਦਾ, ਆਹ ਫੌਗਰ ਲਾਉਂਦਾ ਇਹ, ਤੇ ਇਹਨੂੰ ਫਿਰ ਯਾਦ ਕੀਤਾ ਸੀ, ਫੋਨ ਕੀਤਾ ਵੀ ਬਾਈ ਸਾਡੇ ਫੌਗਰ ਲਾ ਕੇ ਜਾ। ਅੱਜ ਹੀ ਮਤਲਬ ਨਾ ਤੁਸੀਂ ਜਿੰਨਾ ਟੀਕਿਆਂ ਨਾਲ ਨਹੀਂ ਇਹ ਗਾਂ ਉਨਾ ਠੀਕ ਹੋ ਸਕੀ ਜਿੰਨੀ ਇਹਦੇ ਨਾਲ ਫੌਗਰਾਂ ਨਾਲ ਅੱਜ ਹੀ ਪੱਠੇ ਖਾਣ ਲੱਗ ਗਈ। ਤੁਸੀਂ ਇਹ ਦੇਖ ਲਓ ਵੀ ਅੱਜ ਇਹ ਪੱਠੇ ਖਾਈ ਜਾਂਦੀ ਹੈ ਤੇ ਕੱਲ ਦੀ ਇਹ ਕੱਲੀ ਬੋਤਲਾਂ ਤੇ ਸੀ, ਇੰਨਾ ਫਰਕ ਪੈ ਗਿਆ। ਦੱਸ ਮੈਨੂੰ ਸਰਦਾਰਾ ਇਹ ਕਿਵੇਂ ਆ, ਮੈਨੂੰ ਮਾੜਾ ਜਿਹਾ ਸਿਸਟਮ ਦੱਸ, ਆਵਾਜ਼ ਵਗੈਰਾ ਉਹ ਜਮਾ ਨਹੀਂ ਕਰਦਾ, ਪਰ ਮੈਨੂੰ ਸਿਸਟਮ ਬਾਰੇ ਸਮਝਾ ਦੇ ਵੀ ਇੱਕ ਸਿਸਟਮ ਕਿਹੜੀ ਕੰਪਨੀ ਦਾ ਕਿਹੋ ਜਿਹਾ ਆਉਂਦਾ, ਚੰਗੇ ਮਾੜੇ 'ਚ ਕੀ ਫਰਕ ਆ।
ਇਹ ਨਾ ਆਪਾਂ ਇਹ ਕਿੱਟ ਹੈ ਜੀ ਆਪਣੇ ਕੋਲ, ਇਹ ਫੋਗਰ ਕਿੱਟ ਹੈ ਜੀ ਇਹ।
ਜੀ। ਹਾਂ।
ਇਹ ਛੋਟੀ ਵੱਡੀ ਅਲੱਗ-ਅਲੱਗ ਸਾਈਜ਼ ਤੇ ਆਉਂਦੀ ਆ।
ਹੂੰ।
ਇਹਦੇ ਕਿੱਟ ਦੇ ਵਿੱਚ ਹੀ ਟਾਈਮਰ ਲੱਗ ਜਾਂਦਾ ਜੀ, ਠੀਕ ਆ, ਨਾਲ ਫਿਲਟਰ ਲੱਗ ਗਿਆ, ਵਿੱਚ ਹੀ ਇਹਦੇ ਪੰਪ ਵਗੈਰਾ ਸਾਰਾ ਕੁਝ ਇਹਦੇ ਵਿੱਚ ਹੀ ਫਿਟਡ ਹੋ ਜਾਂਦਾ ਗਾ, ਠੀਕ ਆ।
ਹਾਂ। ਹਾਂ। ਹੂੰ।
ਤੇ ਇਹ ਆਪਣੇ ਫੋਗਰ ਇੰਸਟਾਲ ਹੋ ਜਾਂਦੇ ਆ ਉਸ ਤੋਂ ਅੱਗੇ, ਠੀਕ ਆ, 7 8 5 4 ਜਿੰਨੇ ਮਰਜ਼ੀ, ਜਿੰਨੇ ਦੀ ਆਪਾਂ ਨੂੰ ਜ਼ਰੂਰਤ ਆ ਉਹ ਹੋ ਸਕਦੇ ਆ।
ਹੂੰ। ਹੂੰ।
ਇਹਦਾ ਫਾਇਦਾ ਇਹ ਹੋ ਜਾਂਦਾ ਗਾ ਜੀ ਵੀ ਇੱਕ ਤਾਂ ਸਾਰਾ ਕੁਝ ਇਹਦੇ ਵਿੱਚ ਹੀ ਫਿਟਡ ਆ ਗਿਆ, ਜੇ ਤੁਸੀਂ ਆਪਣਾ ਵੀ ਮੰਗਵਾ ਕੇ ਤੁਸੀਂ ਆਪ ਵੀ ਲਾ ਸਕਦੇ ਹੋ, ਵੀ ਕਈ ਵਾਰ ਦੂਰ ਨੇੜੇ ਨਹੀਂ ਵੀ ਜਾਇਆ ਜਾਂਦਾ।
ਹੂੰ। ਹੂੰ। ਹਾਂ। ਅੱਛਾ, ਜੇ ਮੰਨ ਲਾ ਵੀ ਇਹ ਤਾਂ ਸਿੱਧਾ ਹੀ ਆ, ਬਸ ਇਹ ਤਾਂ ਫਿੱਟ ਹੀ ਕਰਨਾ, ਕੋਈ ਬਾਹਲਾ ਕੋਈ ਜਾਲ ਨਹੀਂ ਜੰਜਾਲ ਨਹੀਂ।
ਹਾਂ, ਫਿੱਟ ਹੀ ਕਰਨਾ ਜੀ, ਜਿਹੜਾ ਸਾਰਾ ਕੁਝ ਆ ਉਹ ਉਹਦੇ ਵਿੱਚ ਹੀ ਫਿੱਟ ਆ ਜੀ, ਉਹਦੇ ਸਾਰਾ ਕੁਝ ਕਿੱਟ ਦੇ ਵਿੱਚ ਹੀ ਫਿੱਟ ਆ ਜੀ।
ਹਾਂ, ਇਹਦਾ ਯਾਰ ਰਾਤ ਨੂੰ ਮੰਜਾ ਢਾ ਕੇ ਪੈਣਾ ਹੋਵੇ ਯਾਰ, ਐ ਆਨੰਦ ਹੀ ਬੜਾ। ਇੱਕ ਯਾਰ ਮੈਂ ਚੀਜ਼ ਹੋਰ ਦੇਖੀ ਐ ਆਹ ਤੇਰੇ ਫੁਹਾਰਿਆਂ ਦੀ, ਆਮ ਤੌਰ ਤੇ ਨਾ ਫੁਹਾਰੇ ਥਾਂ ਗਿੱਲਾ ਕਰਦੇ ਹੁੰਦੇ ਆ, ਇਹ ਹਵਾ 'ਚ ਹੀ ਖਤਮ ਕਰ ਦਿੰਦੇ।
ਹਾਂਜੀ ਹਾਂਜੀ
ਜੇ ਪੱਖਾ ਚਲਾ ਦਈਏ, ਹੁਣ ਪੱਖਾ ਤਾਂ ਵੀਡੀਓ 'ਚ ਆਵਾਜ਼ ਨਾ ਆਵੇ ਤਾਂ ਕਰਕੇ ਬੰਦ ਕੀਤਾ ਹੋਇਆ, ਜੇ ਪੱਖਾ ਚਲਾ ਦਈਏ ਤਾਂ ਇੱਥੇ ਹੀ ਖਤਮ ਹੋ ਜਾਂਦੀ ਹੈ ਇਹ।
ਹਾਂਜੀ। ਇਹ ਨਾ ਉਹ ਹੁੰਦੀ ਹੈ ਜੀ, ਪਲਾਸਟਿਕ ਦੀ ਨੋਜ਼ਲ ਹੁੰਦੀ ਆ ਜਾਂ ਇੱਕ ਚਾਰ ਮੂੰਹ ਵਾਲੇ ਹੁੰਦੇ ਆ, ਉਹ ਪਾਣੀ ਜ਼ਿਆਦਾ ਡੋਲਦੇ ਆ ਜੀ, ਠੀਕ ਆ।
ਹਾਂ। ਹੂੰ।
ਇਹ ਪਾਣੀ ਨਹੀਂ ਡੋਲਦੇ, ਇਹ ਪਾਣੀ ਦੀ ਬਿਲਕੁਲ ਫੌਗ ਬਣਾ ਦਿੰਦੇ ਆ ਜੀ, ਜਿਹਦੇ ਕਰਕੇ ਟੈਂਪਰੇਚਰ ਆਪਣਾ ਮੇਨਟੇਨ ਹੁੰਦਾ ਰਹਿੰਦਾ, ਥੱਲੇ ਥਾਂ ਨਹੀਂ ਗਿੱਲਾ ਹੁੰਦਾ।
ਹਾਂ, ਭਾਫ ਬਣਾ ਦੇ।
ਉਹਦੇ ਨਾਲ ਜਦੋਂ ਥਾਂ ਗਿੱਲਾ ਹੁੰਦਾ ਜੀ ਥੱਲੇ, ਉਹ ਬਿਮਾਰੀ ਫੈਲਣ ਦਾ ਡਰ ਰਹਿੰਦਾ ਜੀ, ਮਸਟਾਈਟਸ ਵਗੈਰਾ ਜਾਂ ਚਿੱਕੜ ਹੀ ਹੋਇਆ ਰਹਿੰਦਾ ਜੀ, ਉਹਦਾ ਕਹਿਣ ਦਾ ਮਤਲਬ।
ਹੂੰ। ਥਣਾਂ ਦੇ ਵੀ ਤੇ ਪਸ਼ੂਆਂ ਦੇ ਪਿੰਡੇ ਨੂੰ ਵੀ ਉੱਲੀ ਦੀ ਪ੍ਰੋਬਲਮ ਆ ਜਾਂਦੀ ਹੈ, ਉੱਲੀ ਦੀ ਪ੍ਰੋਬਲਮ ਆ ਜਾਂਦੀ ਹੈ ਵੀ ਹਰ ਵਕਤ ਗਿੱਲਾ ਰਹਿਣਾ ਗਿੱਲਾ ਰਹਿਣਾ, ਤਾਂ ਉਹ ਪਸ਼ੂਆਂ ਨੂੰ ਖੁਰਕ ਪੈ ਜਾਂਦੀ ਹੈ।
ਪਿੰਡੇ ਦੇ ਵੀ ਉੱਲੀ, ਹਾਂਜੀ, ਜਦੋਂ ਸਾਰਾ ਦਿਹਾੜੀ, ਹਾਂਜੀ, ਹਰ ਵਕਤ ਗਿੱਲਾ ਰਹਿਣਾ, ਤਾਂ ਕਰਕੇ ਇਹ ਚੀਜ਼ ਸਿਸਟਮ ਇਹ ਕਾਮਯਾਬ ਆ ਜੀ, ਇਹ ਕਾਮਯਾਬ ਆ ਜੀ।
ਇਹ ਫੁੱਲ ਕਾਮਯਾਬ ਆ। ਕਿੰਨੇ ਦਿਨਾਂ 'ਚ ਇੰਸਟਾਲ ਕਰ ਦੇਂਗਾ ਜੇ ਬੰਦਾ ਫੋਨ ਕਰੇ ਤੈਨੂੰ ਜਾਂ ਅਗਲੇ ਦੇ ਕੋਲ ਪਹੁੰਚਦਾ ਕਰ ਦੇਂਗਾ?
ਇੱਕ ਤੋਂ ਦੋ ਦਿਨਾਂ ਦੇ ਵਿੱਚ ਆਪਾਂ ਕਰ ਦਾਂਗੇ। ਜੇ ਕਿਸੇ ਨੇ ਮੰਗਵਾਉਣਾ ਹੋਵੇ ਉਹ ਵੀ ਆਪਾਂ 1 ਤੋਂ 2 ਦਿਨਾਂ ਦੇ ਵਿੱਚ ਕੋਰੀਅਰ ਥਰੂ ਜਾਂ ਬੱਸ ਤੇ ਲਵਾ ਕੇ ਪਹੁੰਚ ਜੂਗਾ ਅਗਲੇ ਕੋਲੇ ਜੀ।
ਹੂੰ। ਠੀਕ ਆ, ਠੀਕ ਆ।
ਹਾਂਜੀ,
ਕਿੰਨੇ ਤਰ੍ਹਾਂ ਦਾ ਸਿਸਟਮ ਆ ਆਪਣੇ ਕੋਲੇ, ਮਤਲਬ ਮਾੜੇ ਚੰਗੇ 'ਚ ਕੀ ਫਰਕ ਹੁੰਦਾ? ਜਿਹੜਾ ਤੇਰੇ ਵਾਲਾ ਇਹ ਕਿਉਂ ਚੰਗਾ ਜਿਹੜਾ?
ਇਹ ਆਪਣੇ ਵਾਲਾ ਚੰਗਾ ਇਹ ਹੈ ਜੀ, ਠੀਕ ਆ। ਇੱਕ ਤਾਂ ਮੇਨ ਚੀਜ਼ ਫਿਲਟਰ ਲੱਗ ਗਈ, ਇਹ ਚੋਕ ਨਹੀਂ ਹੋਣੀ ਜੀ, ਠੀਕ ਆ।
ਹਾਂ
ਨੰਬਰ 2 ਤੇ ਆਪਣੇ ਜਿਹੜੇ ਵੀ ਇਹ ਫੋਗਰ ਹੈਗੇ ਜੀ, ਫੋਗ ਹੀ ਛੱਡਦੇ ਇਕੱਲੇ, ਪਾਣੀ ਨਹੀਂ ਬਿਲਕੁਲ। ਤੁਸੀਂ ਵੀ ਆ ਥੱਲੇ ਖੜੇ ਹੋ, ਨਹੀਂ ਤਾਂ ਬੰਦਾ ਗਿੱਲਾ ਹੋ ਜਾਂਦਾ ਗਾ ਜੀ, ਠੀਕ ਆ।
ਹਾਂ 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 ਹਾਂ
ਆਪਾਂ ਬਿਲਕੁਲ ਨੀਚੇ ਖੜੇ ਆ, ਇਹਦੇ ਦੇਖ ਲਓ ਟੈਂਪਰੇਚਰ ਦਾ ਜ਼ਰੂਰ ਫਰਕ ਆ।
ਹਾਂ।
ਨੰਬਰ 2 ਤੇ ਜੀ ਸਾਰਾ ਕੁਝ ਇਹਦੇ ਵਿੱਚ ਫਿਟਡ ਮਿਲ ਜਾਂਦਾ ਗਾ, ਆਪਾਂ ਨੂੰ ਬਾਹਰੋਂ ਕੋਈ ਜੁਗਾੜ ਲਾਉਣ ਦੀ ਕੋਈ ਲੋੜ ਨਹੀਂ ਗੀ, ਠੀਕ ਆ।
ਹੂੰ। ਹੂੰ।
ਨੰਬਰ 3 ਤੇ ਜਦੋਂ ਫੋਗਰ ਜਮਾ ਬਿਲਕੁਲ ਬੰਦ ਹੋ ਗਏ ਨਾ, ਦੂਸਰੇ ਫੋਗਰ ਤੁਪਕਾ ਤੁਪਕਾ ਸਿੱਟਦੇ ਰਹਿੰਦੇ ਆ।
ਹੂੰ।
ਇਹਦੇ 'ਚ ਸੋਲਵੈਂਟ ਵਾਲਵ ਲੱਗਿਆ ਹੋਇਆ, SB ਲੱਗਿਆ ਇੱਕ ਪੁਰਜੇ ਦਾ ਨਾਂ ਗਾ, ਉਹ ਬਿਲਕੁਲ ਬੰਦ ਹੋ ਜਾਂਦਾ।
ਹੂੰ।
ਜਦੋਂ ਸਪਲਾਈ ਬੰਦ ਹੋ ਗਈ, ਸਾਰਾ ਕੁਝ ਸਪਲਾਈ ਬੰਦ ਜੀ, ਕੋਈ ਇਹਨੇ ਤੁਪਕਾ ਸੁੱਟਣਾ ਨਹੀਂਗਾ।
ਇਹ ਆਹ ਬਸ ਤੇਰਾ ਜੁਗਾੜ ਆਹ ਲਾਤਾ ਤੂੰ, ਤੇ ਉਧਰੋਂ ਮੈਨੂੰ ਪਾਣੀ ਦੀ ਸਪਲਾਈ ਦੇਤੀ ਹੈ ਕਿ ਬਿਜਲੀ ਦੀ ਸਪਲਾਈ ਦੇਤੀ?
ਹਾਂਜੀ। ਹਾਂ, ਉਧਰੋਂ ਦਾ ਪਾਣੀ ਦੀ ਦਿੱਤੀ, ਪਾਣੀ ਦੇਤੀ, ਬਿਜਲੀ ਦੇਤੀ। 24 ਵੋਲਟ ਹੈ ਜੀ, ਇਨਵਰਟਰ ਤੇ ਚੱਲੂਗਾ ਜੀ।
ਹਾਂ, ਇਨਵਰਟਰ ਤੇ ਚੱਲੀ ਜਾਂਦਾ, ਹੁਣ ਵੀ ਇਨਵਰਟਰ ਤੇ ਚਲਾਇਆ ਹੋਇਆ।
ਹਾਂਜੀ
ਆਹ ਦੇਖੋ ਸਾਡਾ ਇਨਵਰਟਰ ਤੇ ਚਲਾਇਆ ਹੋਇਆ, ਤੇ ਇਧਰਲੇ ਪਾਸਿਓਂ ਪਾਣੀ ਦੇਤਾ ਇਹਨੂੰ।
ਹਾਂਜੀ। ਹਾਂ, ਉਧਰੋਂ ਪਾਣੀ ਦੇ
ਬਸ ਐਡੀ ਕੀ ਕਾਰਾਗਰੀ ਆ, ਕੋਈ ਬਾਹਲਾ ਮਤਲਬ ਟੈਨਸ਼ਨ ਵਾਲੀ ਗੱਲ ਨਹੀਂ ਵੀ ਉਹ ਲਾਉਣਾ ਪਊ।
ਨਾ ਨਾ, ਕੋਈ ਆਪ ਵੀ ਫਿੱਟ ਕਰ ਸਕਦੇ ਆ ਜੀ, ਇਹ ਆਪ ਫਿੱਟ ਕਰ ਸਕਦੇ
ਹਾਂ, ਆਪ ਬੰਦਾ ਫਿੱਟ ਕਰ ਸਕਦਾ, ਕੋਈ ਬੰਦਾ ਆਪਦੇ ਘਰੇ ਆਪ ਫਿੱਟ ਕਰ ਸਕਦਾ।
ਹਾਂਜੀ।
ਤੇ ਇੱਕ ਗੱਲ ਤੁਹਾਨੂੰ ਦੇਖੋ ਵੀ ਇਹ ਮੁੰਡਾ ਛੋਟੀ ਉਮਰ ਦਾ ਮੁੰਡਾ ਹੈ, ਦੇਖੋ ਨੌਜਵਾਨ ਮੁੰਡਾ, ਇਹ ਬਹੁਤ ਸੋਹਣਾ ਕੰਮ ਕਰਦਾ, ਬਹੁਤ ਜ਼ਿੰਮੇਵਾਰ ਬੰਦਾ। ਤੁਸੀਂ CCTV ਕੈਮਰੇ ਲਵਾਉਣੇ ਆ, ਤੁਸੀਂ ਇਹਦੇ ਤੋਂ ਫੋਗਰ ਲਵਾਉਣਾ, ਤੇ ਇੱਕ ਰੇਟ ਬਿਲਕੁਲ ਜਾਇਜ਼, ਮਤਲਬ ਐਂ ਨਹੀਂ ਗਾ ਗੱਲ ਵੀ ਜੇ ਮੈਂ ਇਹਦੀ ਵੀਡੀਓ ਪਾ ਰਿਹਾ ਤਾਂ ਛਿੱਲ ਦੇੜ ਦੂਗਾ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਗੀ। ਮਤਲਬ ਰੇਟ ਇਹਦਾ ਇੰਨਾ ਕੁ ਜੈਨੂਅਨ ਆ ਕਿ ਤੁਸੀਂ ਇਹਨੂੰ ਮਿਲ ਕੇ ਆਪਦੀ ਆਪ ਤੁਸੀਂ ਸਪੋਰਟ ਕਰੋਗੇ। ਜਿਵੇਂ ਹੁਣ ਮੈਂ ਇਹਨੂੰ ਉਵੇਂ ਨਹੀਂ ਸੱਦਿਆ ਕਿ ਭਾਈ ਜਿਵੇਂ ਕੰਪਨੀਆਂ ਨਾਲ ਗੱਲ ਕਰਦੇ ਆ ਕਿ ਸਾਨੂੰ ਆਹ ਚੀਜ਼ ਦੇ ਦਿਓ, ਅਸੀਂ ਤੁਹਾਡੀ ਐਡਵਰਟਾਈਜ਼ਮੈਂਟ ਕਰ ਦਿਆਂਗੇ। ਅਸੀਂ ਇਹਦੇ ਗਾਹਕ ਬਣ ਕੇ ਇਹਨੂੰ ਸੱਦਿਆ, ਪਰ ਇਹਦੀ ਸ਼ਖਸੀਅਤ ਇਹੋ ਜਿਹੀ ਆ ਵੀ ਇਹਦੀ ਤੁਸੀਂ ਆਪਦੀ ਆਪ ਸਪੋਰਟ ਕਰਦੇ ਹੋ, ਤੁਹਾਡਾ ਦਿਲ ਕਰਦਾ, ਇਹਦਾ ਚਿਹਰਾ ਮੋਹਰਾ, ਇਹਦਾ ਬੋਲਬਾਣੀ ਦੇਖ ਕੇ ਤੁਹਾਡਾ ਦਿਲ ਕਰਦਾ ਵੀ ਹਾਂ ਯਾਰ ਮੁੰਡੇ ਦੀ ਆਪਾਂ ਸਪੋਰਟ ਕਰੀਏ, ਯਾਰ ਮੁੰਡੇ ਨੂੰ ਘੈਂਟ ਦੁਕਾਨਦਾਰ ਬਣਾਈਏ, ਜਿਹੇ ਜਿਸ ਲੈਵਲ ਦਾ ਹੈਗਾ ਉਸ ਤੋਂ ਗਾਂਹ ਲੈ ਕੇ ਜਾਈਏ। ਮਤਲਬ ਉਸ ਤਰ੍ਹਾਂ ਦੀ ਬੰਦੇ ਦਾ ਸਪੋਰਟ ਕਰਦਾ, ਆਪਦੀ ਆਪ ਦਿਲ ਕਰਦਾ। ਤੁਸੀਂ ਵੀ ਸਪੋਰਟ ਕਰਨੀ ਆ, ਵੀਡੀਓ ਵੀ ਸ਼ੇਅਰ ਕਰਨੀ ਆ। ਤੇ ਮੈਂ ਤੁਹਾਨੂੰ ਇਹ ਗੱਲ ਦੱਸਾਂ, ਪੈਸੇ ਜਾਂ ਤਾਂ ਇਹਨੇ ਕਮਾ ਲੈਣੇ ਆ ਜਾਂ ਤੁਹਾਡੇ ਦੁੱਧ 'ਚ ਵਾਧਾ ਹੋ ਜਾਣਾ, ਤੁਸੀਂ ਕਮਾ ਲੈਣੇ ਆ, ਪਰ ਪਸ਼ੂਆਂ ਨੇ ਤਾਂ ਸਿਰਫ ਇਕੱਲੀ ਅਸੀਸ ਦੇਣੀ ਆ, ਉਹਨਾਂ ਦੀ ਜੇਬ 'ਚੋਂ ਕੋਈ ਪੈਸਾ ਨਹੀਂ ਜਾਣਾ।
ਹਾਂਜੀ
ਤਾਂ ਮੈਨੂੰ ਲੱਗਦਾ ਕਿ ਇਹੋ ਜਿਹੀ ਗਰਮੀ ਦੇ ਵਿੱਚ, ਜਿਹੜੀ ਗਰਮੀ ਦੇ ਵਿੱਚ ਸਾਡਾ ਪੂਲਾਂ ਦੇ ਵਿੱਚ ਨਹਾਉਣ ਨੂੰ ਜੀਅ ਕਰਦਾ, ਅਸੀਂ ਬਰਫਾਂ 'ਤੇ ਜਾਂਦੇ ਹਾਂ, ਠੰਡਾ ਪਾਣੀ ਪੀਂਦੇ ਹਾਂ, ਛਬੀਲਾਂ 'ਤੇ ਜਾਂਦੇ ਹਾਂ, ਠੰਡਿਆਈਆਂ ਪੀਂਦੇ ਹਾਂ, ਸਾਰਾ ਕੁਛ, ਤਾਂ ਪਸ਼ੂਆਂ ਲਈ ਸਾਡੀ ਉਹੀ ਕਹੀ ਉਹੀ ਕੁਹਾੜੀ ਆ। ਤਾਂ ਮੈਨੂੰ ਲੱਗਦਾ ਕਿ ਪਸ਼ੂਆਂ ਲਈ ਥੋੜ੍ਹੀ ਜਿਹੀ ਸਹੂਲਤ ਆ ਜਿਹੜੀ, ਥੋੜ੍ਹੀ ਜਿਹੀ ਲਗਜ਼ਰੀ ਆ, ਘਰੇ ਫਿੱਟ ਕਰ ਦੇਣੀ ਚਾਹੀਦੀ ਆ। ਪਰ ਆਨੰਦ ਬਹੁਤ ਆਊਗਾ ਤੁਹਾਨੂੰ, ਆਪਦੀ ਰੂਹ ਨੂੰ ਠੰਡਕ ਪਹੁੰਚੂਗੀ ਜੇ ਤੁਸੀਂ ਲਵਾਓਗੇ। ਐਵੇਂ ਆ ਨਾ ਗੱਲਬਾਤ?
ਹਾਂਜੀ। ਆਪ ਦਾ ਮੁੱਲ ਤਾਂ ਇਹਨੇ ਮੋੜ ਹੀ ਦੇਣਾ ਗਾ ਜੀ।
ਮੋੜ ਹੀ ਦੇਣਾ ਤੁਹਾਨੂੰ ਯਾਰ, ਜਿੰਨੇ ਪੈਸਿਆਂ ਦਾ ਤੁਸੀਂ ਲਵਾਓਗੇ ਨਾ, ਤੁਹਾਡਾ 10 ਦਿਨਾਂ 'ਚ ਪੈਸਿਆਂ 'ਚ ਪੂਰੇ ਹੋ ਕੇ ਇਹਨੇ ਫ੍ਰੀ ਹੋ ਜਾਣਾ, ਕਿਉਂਕਿ ਬਿਮਾਰੀ ਵਾਲੇ ਪਾਸਿਓਂ ਲੱਗਣੋਂ ਬਚ ਜਾਣੇ ਆ ਤੁਹਾਡੇ।
ਹੋ ਜਾਣੇ ਜੀ, ਹੋ ਜਾਣੇ।
ਸਾਨੂੰ ਪਤਾ ਯਾਰ, ਸਾਡੇ ਇੱਥੇ ਪੇਟੀ ਭਰੀ ਪਈ ਆ 3-4 ਦਿਨਾਂ 'ਚ ਗਾਂ ਦੇ ਜੋ ਟੀਕੇ ਤੇ ਜੋ ਬੋਤਲਾਂ ਲੱਗ ਗਈਆਂ।
ਤੇ ਅੱਜ ਆਪਾਂ ਸਵੇਰੇ ਹੀ ਲਾਇਆ ਜੀ, ਦੇਖ ਲਓ 5-4 ਘੰਟਿਆਂ 'ਚ ਫਰਕ ਤੁਹਾਨੂੰ।
ਤੇ ਮਤਲਬ ਪੱਠੇ ਬਿਲਕੁਲ ਨਹੀਂ ਸੀ ਖਾ ਰਹੀ। ਹੈਰਾਨੀ ਵਾਲੀ ਗੱਲ ਇਹ ਆ ਵੀ ਗਾਂ ਐਂ ਮਹਿਸੂਸ ਹੋ ਰਿਹਾ ਗਾਂ ਨੂੰ ਦੇਖ ਕੇ ਵੀ ਗਾਂ ਬਿਮਾਰ ਹੋਈ ਹੋਈ ਨਹੀਂ, ਇੰਨਾ ਕੁ ਫਰਕ ਪੈ ਗਿਆ। ਤੇ ਸੱਜਣੋ ਤੁਸੀਂ ਵੀ ਲਵਾ ਸਕਦੇ ਆ। ਆਹ ਬਾਈ ਨੇ ਆਹ ਲਾਤੀ, ਇਹਦੇ ਨਾਲ ਥੋੜ੍ਹੇ ਜਿਹੇ ਸੀਹਾ ਪੈਣੋਂ ਹਟ ਗਿਆ। ਇੱਧਰ ਆ ਫੌਗਰ ਲਾਤੇ, ਤੇ ਮੈਂ ਨਾ ਟਿੱਚਰਾਂ ਕਰਦੀ ਅੱਜ ਗਾਂ ਲੈ ਹੈਂ। ਤੇ ਜੇ ਕਿਤੇ ਇਹਨੇ 2 ਦਿਨਾਂ 'ਚ ਦੁੱਧ ਤੇ ਆ ਜਾਣਾ ਦੁਬਾਰਾ, 2 ਦਿਨਾਂ 'ਚ ਦੁੱਧ ਤੇ ਆ ਜਾਣਾ।
ਆ ਜੂਗਾ ਜੀ, ਆ ਜੂ।
ਆਹ ਦੇਖ ਲੈ, ਪਿੰਡਾ ਚੱਟੀ ਜਾਂਦੀ ਆ, ਨਜ਼ਾਰਾ ਆ ਰਿਹਾ ਉਹਨੂੰ, ਹਨਾ।
ਪਿੰਡਾ ਜਮਾ ਠੰਡਾ ਪਿਆ ਜੀ, ਹੱਥ ਲਾ ਕੇ ਦੇਖੋ।
ਹਾਂ, ਲੈ ਵੀ ਸੱਜਣੋ, ਜਿਉਂਦੇ ਰਹੋ, ਵੀਡੀਓ ਸ਼ੇਅਰ ਕਰੋ।